ਤੁਸੀਂ ਕਿਸ ਤਰ੍ਹਾਂ ਸ਼ਿਕਾਰੀ? ਇਹ ਉਹਨੂੰ ਪੈਂਦਾ?
ਇਹ ਵੀ ਪੈਂਦਾ।
ਆ ਵੀ ਪੈਂਦਾ ਤਾਂ ਉਹ ਵੀ ਪੈਂਦੀ ਬਸ।
ਸਖਰਾਜ, ਹਾਏ, ਖਾ ਗਿਆ ਤੇਰੇ ਕੁੱਤੇ ਨੂੰ।
ਨਹੀਂ, ਲਾਡ ਕਰਦਾ, ਲਾਡ।
ਨਹੀਂ ਲਾਡ ਕਰਦਾ। ਹਾਏ।
ਨੱਪ ਲਿਆ ਈ ਉਹਨੇ।
ਢਾਹ ਲੈਣਾ ਈ ਉਹਨੇ। ਬਚਾ ਲਾ ਇਹਨੂੰ ਸੜੇ ਜੇ ਨੂੰ। ਵੇਖ ਲੈ, ਦੁੱਧ ਕਿੱਲੋ ਪੀਂਦਾ ਈ ਉਹ ਗੋਰੇ ਕਾਲਾ। ਆ ਗਿਆ ਈ, ਹਾਏ, ਆ ਗਿਆ ਈ ਬੱਗੜ ਬਿੱਲਾ। ਹਾਏ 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 ਹਾਏ, ਇੱਕ ਹੀ ਮਾਰਨਾ ਉਹਨੇ, ਮੂੰਹ ਵੇਖ ਉਹਦਾ ਕਿੱਡਾ।
ਇਹ ਵੱਜੀ ਹੋਈ ਇਹਦਾ ਮੂੰਹ।
ਚੱਲ ਤੂੰ ਪਾ, ਤੇਰਾ ਤਾਂ ਊਂ ਹੀ ਡਰੀ ਜਾਂਦਾ ਵਿਚਾਰਾ, ਉਹ ਲੈ ਭੱਜੀ ਜਾਂਦਾ, ਆਂਹਦਾ ਲੈ ਜਾ ਮੈਨੂੰ ਉੱਧਰ ਬੰਨ੍ਹ ਦੇ। ਬਚਾ ਲਾ। ਹੁਣ ਦੱਸ। ਲਿਆ, ਲਿਆ ਹੁਣ ਇੱਧਰ। ਸਖਰਾਜ, ਬੰਨ੍ਹ ਕਿਉਂ ਦਿੱਤਾ ਈ ਸਖਰਾਜ?
ਚਾਚੀ, ਮੈਂ ਫੜਨ ਲੱਗਾ, ਅੱਗੇ ਅੱਗੇ ਭੱਜੀ ਆਈ।
ਹਾਂ, ਲਿਆ ਇੱਧਰ।
ਨਹੀਂ, ਮੇਰੀ ਵੱਡੀ।
ਨਹੀਂ, ਵੱਡੀ ਹੋਈ ਐ ਤੇਰੀ, ਚੱਲ ਲੈ ਕੇ ਚੱਲ। ਜਿੰਨੇ ਨਿੱਕੇ ਓਨੇ ਤਿੱਖੇ। ਚੱਲ ਲਿਆ ਇੱਧਰ, ਆ ਜਾ, ਆ ਜਾ, ਲੈ ਕੇ ਆ। ਉਹ ਤੁਹਾਡੀ ਕੱਟੀ ਡਰੀ ਜਾਂਦੀ, ਲੈ ਦੱਸ।
ਆਇਆ ਬਾਹਰ।
ਚੱਲ।
ਤੁਹਾਡੀ ਕੱਟੀ ਉਹ ਡਰੀ ਜਾਂਦੀ ਆ।
ਚੱਲ, ਇਹਦਾ ਨਾਂ ਕੀ ਏ?
ਇਹਦਾ ਨਾਮ ਕੋਈ ਨਹੀਂ।
ਲੈ।
ਇਹਦਾ ਨਾਮ ਕੋਈ ਨਹੀਂ ਹੈਗਾ।
ਕੋਈ ਨਹੀਂ ਨਾਂ ਇਹਦਾ।
ਨਾਂ ਹੀ ਕੋਈ ਆ।
ਗੁਰਕਰਨ, ਇਹਦਾ ਕੀ ਨਾਂ ਏ? ਉਹਦਾ ਕੀ ਨਾਂ ਏ? ਸੁਲਤਾਨ।
ਕਦੀ ਕਹਿੰਦੇ ਰੌਕੀ ਆ, ਕਦੀ ਕਹਿੰਦੇ ਸੁਲਤਾਨ।
ਚੱਲ ਉਹ ਸੁਲਤਾਨ ਤੇ ਮੁਲਤਾਨ। ਚੱਲ, ਚੱਲ ਉੱਥੇ।
ਉਹ ਛੱਡੀ ਨਾ। ਆ ਪੀ।
ਹਾਏ, ਸਖਰਾਜ, ਉਹ ਤਾਂ ਵਿਚਾਰਾ ਕੌਲੀ ਚੱਟੀ ਜਾਂਦਾ, ਦੁੱਧ ਦੁੱਧ ਵੀ ਪਾ ਦਿਆ ਕਰੋ ਮਾਸਾ।
ਚੱਟੀ ਜਾਂਦੀ।
ਅੱਛਾ, ਕੁੱਤੀ ਹੈ।
ਕਿੱਲੋ ਦੁੱਧ ਪੀਂਦਾ।
It is bitch.
ਜ਼ਿਆਦਾ ਪੀ ਜਾਂਦੇ।
This is dog, this is bitch.
ਸੱਤ ਖਾਂਦਾ ਈ। ਖਾਂਦੀ।
ਉਹ ਲੈ, ਉਹ ਆਂਹਦੀ ਮੈਨੂੰ ਵੜ ਲੈਣ ਦੋ ਖੁੰਗਰੇ ਚ।
ਲੈ, ਮੈਂ ਆਖਿਆ ਜੇ ਕੋਲੇ ਨਹੀਂ ਲਿਆਉਣਾ।
ਸਖਰਾਜ ਕਲਪ ਗਿਆ ਈ ਜੇ। ਸਖਰਾਜ।
ਮੂੰਹ ਤੇ ਨਹੀਂ ਇਹਦੇ।
ਸਖਰਾਜ ਕਲਪ ਗਿਆ ਵਿਚਾਰਾ।
ਮੈਂ ਮਾਰ ਮੂੰਹ ਤੇ ਨਹੀਂ। ਮੈਂ ਵੀ ਮਾਰ ਦੇ ਲਿਆ ਫਿਰ ਕੋਲੇ, ਹੁਣ ਤੂੰ ਵੀ ਨਾ ਖਾ ਲਈ ਮੈਂ।
ਸਖਰਾਜ ਕਲਪ ਗਿਆ।
ਪਾਣੀ ਪੀ ਲੈਂਦੇ, ਪਾਣੀ ਪੀ।
ਪੀ ਲੈਂਦੇ ਪਾਣੀ ਵਿਚਾਰੀ, ਤਿਆਰੀ ਤੇ ਲੱਗ ਗਈ, ਥੱਕ ਗਈ ਵਿਚਾਰੀ।
ਉਹ ਰਹਿਣ ਦੇ, ਉਹਦੀ ਸਹੇਲੀ ਮਾਮਾ।
ਝੂਠੀ ਕੌਲੀ ਕੁੱਤੀ ਦੀ, ਉਹੀ ਖੁਰਲੀ ਚ ਮਾਰੀ ਜਾਂਦਾ, ਵੇਖੀ।
ਹਾਏ ਡੰਗਰਾ।
ਕੋਈ ਨਹੀਂ, ਕੋਈ ਨਹੀਂ।
ਡੰਗਰ ਐ ਤੇ ਇੱਥੇ ਤੂੰ
ਡੰਗਰਾਂ ਨੂੰ ਪੀਣਾ ਹੁੰਦਾ ਬਾਈ। ਆ ਡੰਗਰਾਂ ਨੂੰ ਆ ਜਾਂਦਾ।
ਸ਼ਿਕਾਰੀ ਕੁੱਤਾ।
ਬਾਂਦਰ ਕਿੱਥੇ ਚੜਦਾ ਜਾਂਦਾ?
ਕੀ ਹੋ ਲੈਂਦੇ
ਦੰਦ ਵਿਖਾਈ।
ਉਦੋਂ ਤੁਸੀਂ ਐਵੇਂ ਚ ਨਾਤੇ ਸੀ ਨਾ।
ਉਹ ਨਾ।
ਆਹ ਦੰਦ ਤੋੜਿਆ ਉਧਰ ਉਹਨੇ ਮੁੱਕੀ ਮਾਰ ਕੇ।
ਦੋ ਤੋੜੇ, ਦੋ ਦੋ।
ਵਿਖਾਈ, ਇੱਧਰ ਵਿਖਾ, ਇੱਧਰ ਅੰਦਰ।
ਆ ਫੜ ਓਏ। ਕਮਲਾ ਆ ਗਿਆ।
ਕਿੰਨੇ ਦੋ ਟੁੱਟੇ?
ਹਾਂ।
ਇਹਦੇ ਪਾਣੀ ਇੱਧਰ ਆ।
ਹੈਲੋ ਗਾਇਸ, ਇੱਧਰ ਆ ਕੁੜੀ।
ਤੂੰ ਟੁੱਟ ਗਿਆ ਤੇ ਥੱਲੇ ਡਿੱਗ ਪੈਣਾ ਹੀ, ਵੇਖ ਲਈ, ਬਚ ਜਾ।
ਲੈ।
ਉਹ ਜਿੱਡਾ ਤੂੰ ਆ ਓਡਾ ਉਹ ਨਹੀਂ ਬਣਿਆ ਜੇ। ਉਹਨੇ ਹੁਣੇ ਪਟੀਸ ਦੇਣਾ।
ਸਖਰਾਜ, ਇਹਨੂੰ ਵੀ ਛੱਡ ਦੇ ਖੁੱਲੀ ਤੇ ਉਹਨੂੰ ਵੀ।
ਨਾ ਨਾ ਫੜਾ ਕੁੜੀ।
ਆ।
ਓਏ ਓਏ, ਹੁਣ ਵੇਖਦਾ ਨੀ ਵੀਡੀਓ, ਮੈਂ ਗਾਲਾਂ ਕੱਢੀ ਜਾਂਦਾ ਵਿੱਚ।
ਕੋਈ ਨਹੀਂ, ਕੋਈ ਨਹੀਂ, ਹੁਣ ਗੱਲ ਨਹੀਂ।
ਗਾਲ ਨਹੀਂ ਨਿਕਲ ਨਿਕਲ। ਬਾਹਰ ਲੈ ਆ, ਬਾਹਰ ਬਾਹਰ ਘੁਮਾ ਕੇ।
ਮੈਂ ਬੰਨਣ ਲੱਗਾ, ਮੈਂ ਬਾਹਰ ਪੂਰੀ ਲੈ ਕੇ ਆਈ। ਲੈ।
ਬੱਲਾ ਆ।
ਕਦੀ ਕੋ ਵਿੱਚ।
ਚੱਲ ਜੀਵਨ, ਛੱਡ ਦੇ ਵਿਚਾਰੀ ਨੂੰ, ਸਾਹ ਲੈ ਲੈਣ ਦੇ, ਸਾਹ ਲੈ ਲੈਣ ਦੇ, ਥੱਕ ਗਈ ਹੋਵੇ, ਕਰਕ ਗਈ।
ਇਹਨੂੰ ਵਿਚਾਰੀ ਨੂੰ ਸਾਹ ਲੈ ਰਹੀ ਹੈ।
ਇਹ ਨਹੀਂ ਕਰਕਦਾ ਸਾਹਣ।
ਜਾਂ ਮੈਂ ਵੱਡੀ ਉਹ ਮੈਂ ਫੇਰ ਕੋਲੀ ਲੈ ਗਈ।
ਸੁਲਤਾਨ, ਓਏ ਸੁਲਤਾਨ,
ਉਹਦਾ ਦੱਸੂ ਇਹ ਵੀ ਫਿਰ।
ਉਹਨੂੰ ਸਾਡਾ ਕੁੱਤਾ ਵੱਡਾ ਹੋਣਾ।
ਸ਼ਾਂਤ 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 ਸ਼ਾਂਤ। ਇਹ ਵੀ ਇਹਨੇ ਵੀ ਵੱਡਾ ਹੋ ਗਈ ਹੈ ਨਾ।
ਸ਼ਾਮ।
ਸੁਲਤਾਨ ਸ਼ਾਂਤ।
ਉਹ ਤਾਂ ਲੱਗ ਜਾਂਦੀ ਤੇ ਉਹ ਆਉਣ ਹੀ ਨੀ ਦਿੰਦਾ ਲੱਗ। ਮਾਮਾ ਨੂੰ ਖੇਡ, ਉਹਨੂੰ ਮਾਮਾ ਖੇਡਣ ਨੂੰ ਵੀ ਕੋਈ
ਮਰਵੋਨੀ।
ਉਹ ਸੰਗੀ ਨੂੰ ਫੜਦਾ ਹੀ, ਵੇਖ ਲੈ ਜਾ ਕੇ ਹੁੰਦੀ ਸੰਗੀ ਨੂੰ।
ਚਾਹੀਦਾ।
ਐ ਇਹ ਤੇ ਉਹਨਾਂ ਦੇ ਨੂੰ ਹੀ ਲੈ ਦੱਸਦਾ ਸੁਖਬੀਰ ਵਾਲੇ ਨੂੰ।
ਚੱਲ ਜੀਵਨ, ਲੈ ਆ ਉਰਾਂ, ਬਸ ਕਰ, ਰਹਿਣ ਦੇ, ਥੱਕ ਗਈ।
ਆ ਯਾਰ ਬੱਸ ਕਰ।
ਚੱਲ ਗੁਰਨੂਰ,
ਭੱਜੂਗਾ ਜੀ ਹੁਣ ਤੇ ਭੱਜਣ ਦੀ ਵੀਡੀਓ ਬਣਾਇਓ।
ਚੱਲ।
ਇੱਥੋਂ ਨਹੀਂ, ਉਧਰੋਂ ਨਹੀਂ ਭਜਾ ਲੈਣਾ। ਉਧਰੋਂ ਭਜਾ ਦੇਣਾ ਨਹੀਂ ਇੱਥੋਂ।
ਲੋਇਆ ਲੋਇਆ, ਛਾਲ ਮਾਰ ਲੈ ਤੇ ਤੂੰ।
ਚੱਲ ਛਾਲ ਮਾਰਾ। ਇਧਰ ਆ। ਰੋਕੀ ਰੋਕੀ। ਆ ਇਧਰੋਂ ਲਿਆ।
ਤਾੜਤੀ ਉਹ
ਹਾਂਜੀ।
ਬੰਨਤੀ।
ਪਿੰਜਰਾ ਲਿਆਉਣਾ ਇਹਦਾ ਇੱਕ ਵਾਰੀ ਵੱਡਾ
ਪਿੰਜਰਾ ਲਿਆਉਣਾ ਇਹਦਾ ਇੱਥੇ।
ਲਿਆਉਣਾ।
ਉਹ ਤਾਂ ਉਹੀ ਡਰਦੀ ਫਿਰਦੀ, ਪਿੰਜਰੇ ਲਿਆਉਣ ਨੂੰ ਉਹਨੂੰ ਕੀ ਏ।
ਪਿੰਜਰੇ ਦੇ ਵਿੱਚ ਮਾਰ ਦੇਣੀ।
ਇੱਧਰ ਹੋ ਜਾ। ਉਹਨੇ।